ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਖਾਲਸਾ ਸਾਧ ਸੰਗਤ ਜੀ, ਦਾਸ Bhai Bhagwant Singh Makhan ਸਤਿਗੁਰੂ ਜੀ ਦੇ ਕਿਰਪਾ ਸਦਕਾ ਅੱਜ ਜੋ ਆਪਾਂ ਸ਼ਬਦ ਕਰਨਾ ਹੈ, Dhan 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 Jan Aaya। ਇਹ ਸ਼ਬਦ ਅੱਜ ਆਪਾਂ ਭਾਈ ਸਾਹਿਬ ਭਾਈ Sukhwant Singh Hazoori Ragi Sachkhand Sri Darbar Sahib ਉਹਨਾਂ ਦੀ ਟੂਨ ਵਿੱਚ ਇਹ ਸ਼ਬਦ ਅੱਜ ਆਪਾਂ ਕਰਨਾ ਹੈ। ਆਓ ਜੀ। Dhan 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 Jan Aaya ਆਇਆ, Dhan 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 Jan Aaya। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। Dhan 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 Jan Aaya ਆਇਆ, Dhan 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 Jan Aaya। ਸਾਧ ਸੰਗਤ ਜੀ, ਇਹ ਸ਼ਬਦ ਦੀ ਅਸਥਾਈ ਹੈ। ਜੋ ਸ਼ਬਦ ਦਾ ਅੰਤਰਾ ਹੈ, ਸ਼ਬਦ ਦੀਆਂ ਬਾਕੀ ਪੰਕਤੀਆਂ ਹਨ, ਉਹ ਆਪਾਂ ਇਸ ਤਰੀਕੇ ਦੇ ਨਾਲ ਗਾਣੀਆਂ ਹਨ। ਜੋ ਜਾਣੈ ਤਿਸ ਸਦਾ ਸੁਖ ਹੋਏ, ਜੋ ਜਾਣੈ ਤਿਸ ਸਦਾ ਸੁਖ ਹੋਏ। ਆਪ ਮਿਲਾਏ ਲਏ ਪ੍ਰਭ ਸੋਏ, ਆਪ ਮਿਲਾਏ ਲਏ ਪ੍ਰਭ ਸੋਏ। ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। Dhan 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 Jan Aaya ਆਇਆ, Dhan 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 Jan Aaya। ਸਾਧ ਸੰਗਤ ਜੀ, ਸ਼ਬਦ ਦੀਆਂ ਬਾਕੀ ਪੰਕਤੀਆਂ ਵੀ ਆਪਾਂ ਇਸੇ ਤਰੀਕੇ ਦੇ ਨਾਲ ਗਾਣੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।